ਬਾਈ, ਕੀ ਹਾਲ ਚਾਲ ਨੇ ਜੀ?
ਠੀਕ ਹੈ ਬਾਈ ਜੀ।
ਕਿਹੜੇ ਘੋੜੇ ਦਾ ਬੱਚਾ ਬਾਈ ਇਹ?
ਆ ਬਾਈ ਦੇਵਸ਼ਾਨ ਘੋੜੇ ਦਾ ਬੱਚਾ, ਰਾਜੂ ਡੋਡ ਵਾਲੇ ਦਾ ਪੋਤਾ।
ਰਾਜੂ ਡੋਡ ਦਾ ਪੋਤਾ ਆ ਗਿਆ ਬਾਈ।
ਹਾਂਜੀ।
ਦੇਵਸ਼ਾਨ ਘੋੜੇ ਦਾ ਬੱਚਾ।
ਬੱਚਾ, ਹਾਂਜੀ।
ਕਿੰਨੀ ਉਮਰ ਹੋ ਗਈ ਬਾਈ?
ਉਮਰ ਜੀ ਦਸ ਕੁ ਮਹੀਨਿਆਂ ਦਾ।
ਠੀਕ ਆ ਬਾਈ।
ਹਾਂਜੀ।
ਕੰਨ ਕਨੌਤੀ ਦਾ ਚੰਗਾ ਵਛੇਰਾ ਬਾਈ।
ਹਾਂਜੀ ਹਾਂਜੀ ਹਾਂ।
ਮਾਂ ਨੁਕਰੀ ਆ ਬਾਈ ਇਹਦੀ?
ਹਾਂ ਬਾਈ, ਮਾਂ ਨੁਕਰੀ ਆ।
ਠੀਕ ਆ ਬਾਈ।
ਹਾਂਜੀ।
ਵੇਚਣ ਵਾਸਤੇ ਲੈ ਕੇ ਆਏ ਹੋ ਬਾਈ?
ਹਾਂ, ਵੇਚਣ ਵਾਸਤੇ ਲੈ ਕੇ ਆਏ ਆ, ਉਹ ਬਾਤ ਆ ਰਹੀ ਆ ਹੁਣ।
ਠੀਕ ਆ। ਹਾਂਜੀ ਬਾਈ।
ਹਾਂਜੀ ਹਾਂ।
ਕਿੰਨਾ ਮੁੱਲ ਕਰਦੇ ਹੋ ਬਾਈ ਇਹਦਾ?
ਮੁੱਲ ਬਈ ਦੋ ਲੱਖ ਕਰਦੇ ਆ ਜੀ ਇਹਦਾ।
ਦੋ ਲੱਖ ਰੁਪਈਆ ਮੁੱਲ ਕਰਦੇ ਨੇ।
ਹਾਂਜੀ, ਹਾਂ।
ਉਮਰ ਕਿੰਨੀ ਦੱਸੀ ਆ ਬਾਈ?
ਉਮਰ ਜੀ ਦਸ ਮਹੀਨੇ।
ਦਸ ਮਹੀਨੇ ਉਮਰ ਆ ਦੋਸਤੋ, ਦੋ ਲੱਖ ਰੁਪਈਆ ਮੁੱਲ ਕਰਦੇ ਨੇ ਵੀਰ।
ਹਾਂਜੀ।
ਤੇ ਜਿਹੜਾ ਇਹ ਦੇਵਸ਼ਾਨ ਘੋੜੇ ਦਾ ਬੱਚਾ ਗਾ, ਪੋਤਾ ਆ ਗਿਆ ਰਾਜੂ ਡੋਡ ਦਾ। ਤੁਸੀਂ ਬੱਚੇ ਦੀ ਗਰਦਨ ਚੈੱਕ ਕਰਿਓ, ਜਿਹੜੇ ਹਿਸਾਬ ਨਾਲ ਉਮਰ ਆ, ਕੰਨ ਕਨੌਤੀ ਚੈੱਕ ਕਰਿਓ, ਕਰੰਟ ਕਰੰਟ ਚੈੱਕ ਕਰਿਓ, ਚੰਗਾ ਘੋੜਾ ਬਣਨ ਵਾਲਾ। ਬਾਈ, ਫੋਨ ਨੰਬਰ ਬੋਲ ਦਿਓ ਜੀ ਵੀਡੀਓ 'ਚ।
ਫੋਨ ਨੰਬਰ ਨੜਿੰਨਵੇਂ ਛੇ ਅੱਸੀ ਨੱਬੇ ਛੇ ਤਿਰਾਸੀ।
ਨੜਿੰਨਵੇਂ
ਨੜਿੰਨਵੇਂ ਛੇ ਅੱਸੀ ਜੀ ਨੱਬੇ ਛੇ ਤਿਰਾਸੀ।
ਠੀਕ ਆ ਬਾਈ।
ਹਾਂਜੀ।
ਕਰੰਟ ਕਰੰਟ ਵਛੇਰੇ ਚੈੱਕ ਕਰਿਓ ਦੋਸਤੋ। ਜੈ ਜੀ ਮੁੱਲ ਕੀਤਾ ਬਾਈ ਨੇ। ਬਾਈ, ਮਾਨਤਾਨ ਮੌਕੇ ਤੇ ਕਰ ਦਿਓਗੇ ਬਾਈ? ਮਾਨਤਾਨ ਮੌਕੇ ਤੇ ਕਰ ਦਿਓਗੇ ਵੀਰਾ?
ਹਾਂਜੀ, ਮਾਨਤਾਨ ਕਰ ਦਾਂਗੇ ਮੌਕੇ ਤੇ।
ਲੋਕੇਸ਼ਨ ਬਾਈ ਆਪਣੀ?
ਲੋਕੇਸ਼ਨ ਬਾਈ ਪਿੰਡ ਆਪਣਾ ਕੰਦ ਵਾਲਾ ਜੀ, ਤੇ ਜ਼ਿਲ੍ਹਾ ਫਰੀਦਕੋਟ ਆ, ਜੈਤੋ ਦੇ ਨੇੜੇ ਆ, ਬਾਜਾਖਾਨੇ ਵੀ ਨੇੜੇ ਹੀ ਆਪਣੇ।
ਠੀਕ ਹੈ ਜੀ। ਬਾਜਾਖਾਨਾ ਦੇ ਜੈਤੋ ਦੇ ਨੇੜੇ ਨੇੜੇ ਰਹਿ ਜਾਂਦਾ।
ਹਾਂਜੀ ਹਾਂਜੀ ਹਾਂ।
ਠੀਕ ਆ ਬਾਈ।